ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣ ਲੈ ਕੇ ਅੱਜ ਦੀਆਂ ਕੁਝ ਖਾਸ ਤੇ ਅਹਿਮ ਖਬਰਾਂ, ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਮਿਹਰਬਾਨੀ ਕੋਮਲ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਈ ਅਹਿਮ ਫੈਸਲੇ ਲਏ ਗਏ ਨੇ। ਆਖਿਰਕਾਰ ਉਹ ਫੈਸਲੇ ਤੇ ਥੋੜਾ ਚਾਨਣਾ ਪਾਇਆ ਜਾਵੇ।
ਦੇਖੋ, ਜਿਹੜਾ ਅੱਜ ਦੀ ਮੰਤਰੀ ਮੰਡਲ ਦੀ ਬੈਠਕ ਹੋਈ ਹੈ
ਜੀ,
ਇਹ ਬੈਠਕ ਦੇ ਕੁਝ ਅੰਸ਼ ਨੇ। ਸਰਕਾਰ ਦਾ ਦਾਅਵਾ ਹੈ ਕਿ ਜਿਹੜੇ ਫੈਸਲੇ ਅਸੀਂ ਲੈ ਰਹੇ ਹਾਂ, ਇਹ ਫੈਸਲੇ ਬੜੇ ਪੰਜਾਬ ਦੇ ਹਿੱਤ ਵਿੱਚ ਜਾਣਗੇ। ਕੁਝ ਇਹਨਾਂ ਨੇ ਉਦਯੋਗਾਂ ਪ੍ਰਤੀ ਵੀ ਕੀਤਾ, ਵੱਖਰੇ ਵੱਖਰੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਇਹਦੇ ਵਿੱਚ ਆਖੀਆਂ ਗਈਆਂ ਨੇ। ਇੱਕ ਤਾਂ ਇਹ ਕਹਿੰਦੇ ਆ ਕਿ ਮੋਹਾਲੀ ਦੇ ਵਿੱਚ ਇੱਕ ਵਿਸ਼ੇਸ਼ ਅਦਾਲਤ ਸਥਾਪਿਤ ਹੋਵੇਗੀ। ਉਹ ਭਾਈ, ਮੋਹਾਲੀ 'ਚ ਤਾਂ ਪਹਿਲਾਂ ਵੀ ਵਿਸ਼ੇਸ਼ ਅਦਾਲਤਾਂ ਚਾਰ ਪੰਜ ਨੇ। ਇੱਥੇ ਜਿਹੜੀ ਸੀਬੀਆਈ ਅਦਾਲਤਾਂ ਸੀ, ਕਿਸੇ ਵੇਲੇ ਪਟਿਆਲੇ ਹੁੰਦੀਆਂ ਸੀ, ਅੱਜ ਕੱਲ੍ਹ ਉਹ ਵੀ ਮੋਹਾਲੀ 'ਚ ਤਬਦੀਲ ਹੋ ਗਈਆਂ। ਸੈਸ਼ਨ ਅਤੇ ਐਡੀਸ਼ਨਲ ਸੈਸ਼ਨ ਜੱਜ ਐਨਆਈਏ ਦੇ ਕੇਸ ਚੱਲਣਗੇ ਜਿੱਥੇ। ਅੱਗੇ ਇਹ ਕਿਹਾ ਕਿ ਕਬਜ਼ੇ ਵਾਲੇ ਸਰਕਾਰੀ ਖਾਲ ਪਗ ਡੰਡੀਆਂ ਦੀ ਕੀਮਤ ਵਸੂਲੇਗੀ ਸਰਕਾਰ। ਭਾਵ ਇਹ ਮਾਮਲਾ ਸਿੱਧਾ ਕਿਸਾਨਾਂ ਦੇ ਨਾਲ ਸੰਬੰਧਿਤ ਹੈ।
ਕਿ ਕਿਸਾਨ ਜਾਂ ਕਿਸਾਨ ਜਥੇਬੰਦੀਆਂ ਇਹਦੇ ਨਾਲ ਸਹਿਮਤੀ ਬਣਾ ਲੈਣਗੀਆਂ ਜਾਂ ਸਰਕਾਰ ਉਹਨਾਂ ਨਾਲ ਬਣਾਉਣ ਦਾ ਯਤਨ ਕਰੇਗੀ। ਕੀਮਤ ਵਸੂਲਣ ਦੀ ਡੀਸੀ ਅਧੀਨ ਕਹਿੰਦੇ ਕੁਝ ਕਮੇਟੀਆਂ ਬਣਾਈਆਂ ਜਾਣਗੀਆਂ।
ਜੀ ਜੀ।
ਇਸੇ ਤਰ੍ਹਾਂ ਡਿਫਾਲਟਰ ਸ਼ੈਲਰਾਂ ਲਈ ਵਨ ਟਾਈਮ ਸੈਟਲਮੈਂਟ ਯੋਜਨਾ, ਸਮਝੌਤਾ ਯੋਜਨਾ ਉਹ ਬਣਾਈ ਜਾਏਗੀ। ਓ ਟੀ ਐਸ ਸਕੀਮ ਤਹਿਤ ਜੁਰਮਾਨਾ ਅਤੇ ਵਿਆਜ ਮਾਫ ਹੋਵੇਗਾ। O T S one time settlement ਯੋਜਨਾ, ਤਿੰਨ ਕਿਸ਼ਤਾਂ 'ਚ ਪੈਸੇ ਲੈ ਸਕਣਗੇ ਡਿਫਾਲਟਰ ਸ਼ੈਲਰ। ਜੀ ਐਸ ਟੀ ਦੇ ਮਾਮਲਿਆਂ 'ਚ ਵਨ ਟਾਈਮ ਸੈਟਲਮੈਂਟ ਆਫਰ ਵੀ ਦਿੱਤੀ ਜਾਵੇਗੀ। ਜੀ ਐਸ ਟੀ ਦੇ ਕੇਸਾਂ ਵਿੱਚ O T S one time settlement ਯੋਜਨਾ ਨਾਲ ਵੀਹ ਹਜ਼ਾਰ ਟ੍ਰੇਡਰਜ਼ ਨੂੰ ਫਾਇਦਾ ਹੋਵੇਗਾ। ਇਹ ਅੱਜ ਦੀ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਕੁਝ ਵਿਸ਼ੇਸ਼ ਅੰਸ਼ ਦੱਸੇ ਜਾ ਰਹੇ ਨੇ।
ਜੀ ਢਿੱਲੋਂ ਸਾਹਿਬ, ਉਧਰ ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਕੈਬਨਿਟ ਦੇ ਵੱਲੋਂ ਅੱਜ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਭ੍ਰਿਸ਼ਟਾਚਾਰ ਕੇਸ ਮਾਮਲੇ ਦੇ ਵਿੱਚ ਜਿਹੜੀ ਹੈ ਮਨਜ਼ੂਰੀ ਦੇ ਦਿੱਤੀ ਹੈ ਕਾਰਵਾਈ ਕਰਨ ਦੀ।
ਦੇਖੋ, ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਜੰਗਲਾਤ ਵਿਭਾਗ, ਉਹਨਾਂ ਦੇ ਖਿਲਾਫ ਮੰਤਰੀ ਮੰਡਲ ਨੇ ਕੇਸ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਇਹ ਤਾਂ ਕੇਸ ਚੱਲੇ ਨੂੰ ਵਾਹਵਾ ਚਿਰ ਹੋ ਗਿਆ, ਇਹਦੇ ਵਿੱਚ ਸਰਕਾਰ ਨੇ ਟਾਈਮ ਜ਼ਿਆਦਾ ਨਹੀਂ ਲਾਤਾ।
ਜੀ।
ਕਹਿੰਦੇ ਆ ਕਿ ਇਹ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਇਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਧਰਮਸੋਤ ਨੇ ਕਥਿਤ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਰਿਸ਼ਵਤ ਕਥਿਤ ਰੂਪ ਚ ਲਈ ਸੀ। ਪੀ ਐਮ ਐਲ ਏ ਅਦਾਲਤ ਵੱਲੋਂ ਦੋ ਹਜ਼ਾਰ ਬਾਈ ਤਹਿਤ ਕਾਰਵਾਈ ਹੋਵੇਗੀ। ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੀ ਮਨਜ਼ੂਰੀ ਵਾਸਤੇ ਭੇਜ ਦਿੱਤਾ ਹੈ, ਭਾਵ ਸਿਫਾਰਿਸ਼ ਕਰਤੀ ਹੈ।
ਜੀ।
ਅੱਗੇ ਰਾਜਪਾਲ ਸਾਹਿਬ ਨੇ ਇਹਦੀ ਮਨਜ਼ੂਰੀ ਦੇਣੀ ਹੈ। ਉਹਦੇ ਵਿਰੁੱਧ ਭ੍ਰਿਸ਼ਟਾਚਾਰ ਕੇਸ ਚਲਾਉਣ ਦੀ ਇਹਨਾਂ ਨੇ ਸਿਫਾਰਿਸ਼ ਕਰਤੀ। ਵਿਜੀਲੈਂਸ ਬਿਊਰੋ ਨੇ ਜੂਨ ਦੋ ਹਜ਼ਾਰ ਬਾਈ ਵਿੱਚ ਕੇਸ ਦਰਜ ਕੀਤਾ, ਜਿਵੇਂ ਆਪਾਂ ਉੱਪਰ ਦੱਸਿਆ, ਤੇ ਹੁਣ ਨਿਰਭਰ ਕਰਦਾ ਰਾਜਪਾਲ ਗੁਲਾਬ ਚੰਦ ਕਟਾਰੀਆ ਤੇ ਕਿ ਉਹ ਸਰਕਾਰ ਦੀ ਕੀਤੀ ਹੋਈ ਸਿਫਾਰਿਸ਼ ਸਾਧੂ ਸਿੰਘ ਧਰਮਸੋਤ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਦਿੰਦੀ ਹੈ, ਨਹੀਂ ਦਿੰਦੇ। ਹੁਣ ਇਹ ਰਾਜਪਾਲ ਸਾਹਿਬ ਦੇ ਕੋਲ ਚਲਿਆ ਗਿਆ ਤੇ ਮੇਰਾ ਖਿਆਲ ਹੈ ਰਾਜਪਾਲ ਸਾਹਿਬ ਨੇ ਮਨਜ਼ੂਰੀ ਦੇ ਦੇਣੀ ਹੈ ਤੇ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਬਕਾਇਦਾ ਤੌਰ ਦੇ ਉੱਤੇ ਜਿਹੜੀ ਵਿਸ਼ੇਸ਼ ਅਦਾਲਤ ਆ ਮੋਹਾਲੀ ਦੀ, ਉਹਦੇ ਵਿੱਚ ਕੇਸ ਚੱਲੇਗਾ।
ਜੀ ਬਿਲਕੁਲ, ਪੰਜਾਬ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਇਸ ਪ੍ਰੈਸ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਕੁਝ ਅਹਿਮ ਫੈਸਲੇ ਕਹੇ ਨੇ ਤੇ ਇਹ ਵੀ ਕਿਹਾ ਕਿ ਇੰਡਸਟਰੀ ਦੇ ਲਈ ਕੁਝ ਜਿਹੜੇ ਅਹਿਮ ਫੈਸਲੇ ਜ਼ਰੂਰ ਕੀਤੇ ਗਏ ਨੇ, ਜਿਨ੍ਹਾਂ ਨੂੰ ਇਤਿਹਾਸਿਕ ਮੰਨਿਆ ਜਾ ਰਿਹਾ ਹੈ।
ਦੇਖੋ, ਕਹਿੰਦੇ ਜਿਹੜੇ ਇਸ ਕੈਬਨਿਟ ਮੀਟਿੰਗ ਦੇ ਵਿੱਚ, ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਕੁਝ ਫੈਸਲੇ ਵਗੈਰਾ ਕੀਤੇ ਗਏ ਨੇ, ਉਹਦੇ ਬਾਰੇ ਜਾਣਕਾਰੀ ਦਿੰਦੇ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਇਹਨੂੰ ਇਤਿਹਾਸਕ ਕਿਹਾ ਹੈ।
ਜੀ।
ਉਹ ਕੀ ਕਹਿੰਦੇ ਆ? ਕਹਿੰਦੇ ਰਾਈਟ ਟੂ ਬਿਜ਼ਨਸ ਐਕਟ, ਇਹਦੇ ਤਹਿਤ ਕਈ ਸੋਧਾਂ ਨੂੰ ਮਨਜ਼ੂਰੀ ਦਿੱਤੀ ਹੈ। ਪਹਿਲਾਂ ਇਹਦੇ ਤਹਿਤ ਨਿਰਧਾਰਤ ਹੱਦ ਪੱਚੀ ਕਰੋੜ ਸੀ, ਜਿਹਨੂੰ ਵਧਾ ਕੇ ਇੱਕ ਸੌ ਪੱਚੀ ਕਰੋੜ ਕਰਤਾ। ਜੇਕਰ ਕੋਈ ਸਨਅਤ ਉਸ ਤੋਂ ਉੱਪਰ ਹੈ ਤਾਂ ਵਿਭਾਗ ਵੱਲੋਂ ਉਸ ਨੂੰ ਲੋੜ ਮੁਤਾਬਕ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਇਸ ਤਹਿਤ ਪੰਜ ਮਨਜ਼ੂਰੀਆਂ ਹੋਰ ਵਧਾ ਦਿੱਤੀਆਂ ਨੇ, ਜਿਹਦੇ ਤਹਿਤ ਹੁਣ ਕਿਰਤ ਵਿਭਾਗ factory licence, consent to establish, consent to operate, ਪ੍ਰਦੂਸ਼ਣ ਵਿਭਾਗ ਵਗੈਰਾ ਵਗੈਰਾ ਜਿਹੜਾ ਕਰਦਾ ਹੈਗਾ। ਇਸੇ ਤਰ੍ਹਾਂ ਐਨ ਓ ਸੀ ਵਗੈਰਾ ਸ਼ਾਮਲ ਕੀਤੇ ਗਏ ਨੇ ਜੰਗਲਾਤ ਵਿਭਾਗ ਦੇ। ਉਹ ਕਹਿੰਦੇ ਕਿ ਪੁੱਡਾ ਲੋਕਲ ਬਾਡੀ, ਰੀਅਲ ਅਸਟੇਟ ਤੋਂ ਮਨਜ਼ੂਰਸ਼ੁਦਾ ਇੰਡਸਟਰੀ ਨੂੰ ਵੀ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਨਵੇਂ ਪ੍ਰੋਜੈਕਟਾਂ ਨੂੰ ਪੰਦਰਾਂ ਦਿਨਾਂ ਵਿੱਚ ਗ੍ਰੀਨ ਤੋਂ ਔਰੇਂਜ ਅਤੇ ਪ੍ਰੋਜੈਕਟ ਦੇ ਵਿਸਥਾਰ ਲਈ ਅਠਾਰਾਂ ਦਿਨਾਂ 'ਚ ਮਨਜ਼ੂਰੀ ਦੇ ਦਿੱਤੀ ਜਾਇਆ ਕਰੇਗੀ। ਹੁਣ ਵੱਧ ਤੋਂ ਵੱਧ ਸਨਅਤਾਂ ਨੂੰ ਫਾਈਲ ਸਹੀ ਹੋਣ ਤੋਂ ਪੰਜ ਤੋਂ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਮਨਜ਼ੂਰੀ ਦਿੱਤੀ ਜਾਇਆ ਕਰੇਗੀ। ਇਹਦੇ ਵਿੱਚ ਇਹ ਨਹੀਂ ਦੱਸਿਆ ਕਿ ਜੇ ਦਿਨ ਅਠਾਰਾਂ ਤੋਂ ਵੱਧ ਲੰਘ ਗਏ ਤਾਂ ਫਿਰ ਕਿਹੜਾ ਕਦਮ ਚੱਕਿਆ ਜਾਇਆ ਕਰੇਗਾ ਸੰਬੰਧਿਤ ਵਿਭਾਗ ਦੇ ਖਿਲਾਫ।
ਸਰਕਾਰ ਦਾ ਦਾਅਵਾ ਹੈ, ਅਸੀਂ ਪਹਿਲੇ ਦਿਨ ਤੋਂ ਕਹਿੰਦੇ ਹਾਂ ਕਿ ਜਿਹੜੇ ਬਹੁਤ ਸਾਰੇ ਮਹਿਕਮੇ ਨੇ ਜਿਨ੍ਹਾਂ ਨੇ ਬਿਨਾਂ ਮਤਲਬ ਤੋਂ ਟੰਗ ਫਸਾਉਣੀ ਹੁੰਦੀ ਹੈ, ਸਰਕਾਰ ਨੇ ਜੀ ਇਹ ਕਦਮ ਚੱਕਿਆ, ਇੱਕ ਚੰਗਾ ਕਦਮ ਹੈ। ਬਹੁਤ ਸਾਰੇ ਸਨਅਤਕਾਰ ਇਹ ਕਹਿੰਦੇ ਆ ਕਿ ਸਾਨੂੰ ਮਨਜ਼ੂਰੀਆਂ ਲੈਂਦੇ ਲੈਂਦੇ ਥਕਾਵਟ ਹੋ ਜਾਂਦੀ ਹੈ। ਉਹਦਾ ਕਾਰਨ ਹੈ, ਜੇ ਕਿਤੇ ਸਰਕਾਰ ਉਸ ਪਾਸੇ ਵੱਲ ਤੁਰੀ ਹੈ, ਕਿਸੇ ਵੇਲੇ ਉੱਨੀ ਸੌ ਤਰਾਨਵੇਂ ਦੇ ਲਗਭਗ ਜਦੋਂ ਬ੍ਰਹਮਿੰਦਰਾ ਮੈਡੀਕਲ ਸਿੱਖਿਆ ਦੇ ਮੰਤਰੀ ਸਨ, ਉਹਨਾਂ ਨੇ ਇੱਕ ਸਿੰਗਲ ਵਿੰਡੋ ਸਰਵਿਸ ਸ਼ੁਰੂ ਕੀਤੀ ਸੀ ਕਿ ਜੇ ਮਰੀਜ਼ ਐਮਰਜੈਂਸੀ 'ਚ ਦਾਖਲ ਹੋ ਗਿਆ ਤਾਂ ਹਸਪਤਾਲ ਦੇ ਕਰਮਚਾਰੀ ਹੀ ਉਹਦਾ ਸਾਰਾ ਟੈਸਟ ਵਗੈਰਾ ਕਰਾਉਣਗੇ, ਉਹਦੀਆਂ ਰਿਪੋਰਟਾਂ।
ਜੀ ਜੀ
ਨਹੀਂ ਤਾਂ ਇੱਥੇ ਪੈਥੋਲੋਜੀ ਦੀ ਪ੍ਰਯੋਗਸ਼ਾਲਾ ਮੈਡੀਕਲ ਕਾਲਜ ਹੈ। ਸਾਡੇ ਬਹੁਤ ਸਾਰੇ ਪਿੰਡਾਂ ਦੇ ਲੋਕ ਇਸੇ ਗੱਲ 'ਚ ਹੀ ਉਲਝੇ ਰਹਿੰਦੇ ਸਨ। ਸੋ ਜੇ ਸਿੰਗਲ ਵਿੰਡੋ ਸਰਵਿਸ ਸਨਅਤੀ ਜਿਹੜਾ ਉਧਰ ਨੂੰ ਜਾ ਰਿਹਾ ਹੈ ਕਦਮ ਹੈ, ਸਰਕਾਰ ਨੇ ਕਦਮ ਲਿਆ ਹੈਗਾ, ਜੇ ਉਹ ਕਦਮ ਸਿੰਗਲ ਵਿੰਡੋ ਵਾਲਾ ਹੋ ਜਾਵੇ ਇੱਥੇ ਵੀ, ਤਾਂ ਮੇਰਾ ਖਿਆਲ ਹੈ ਕਿ ਸਨਅਤ ਲਾਉਣ ਵਿੱਚ ਕਿਸੇ ਨੂੰ ਵੀ ਕੋਈ ਆ ਜਿਹੜਾ ਖੱਬਾ ਸੱਜਾ ਕਰਨਾ ਪੈਂਦਾ ਸ਼ਾਇਦ ਨਾ ਕਰਨਾ ਪਵੇ ਤੇ ਲੋਕਾਂ ਨੂੰ ਇਹ ਤੋਂ ਰਾਹਤ ਵੀ ਮਿਲਣ ਦੀ ਸੰਭਾਵਨਾ ਬਣ ਸਕਦੀ ਹੈ।
ਬਿਲਕੁਲ ਢਿੱਲੋਂ ਸਾਹਿਬ, ਜਿੱਥੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ, ਤਾਂ ਉੱਥੇ ਹੀ ਚੋਣ ਕਮਿਸ਼ਨ ਦੇ ਵੱਲੋਂ ਅੱਜ ਇੱਕ ਹੋਰ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜੋ ਕਿ ਕਿਹਾ ਜਾ ਰਿਹਾ ਹੈ ਚੌਵੀ ਅਕਤੂਬਰ ਨੂੰ ਹੋਣ ਵਾਲੀਆਂ ਨੇ।
ਸਾਰਿਆਂ ਨੂੰ ਪਤਾ ਕਿ ਲੁਧਿਆਣੇ ਦੇ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣਾ ਪੱਛਮੀ ਦੀ ਸੀਟ ਖਾਲੀ ਹੋ ਗਈ ਸੀ, ਜਿੱਥੇ ਇਹਨਾਂ ਨੇ ਆਪਣੇ ਹੀ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਤੋਂ ਅਸਤੀਫਾ ਦਵਾ ਲਿਆ। ਸੰਜੀਵ ਅਰੋੜਾ ਨੂੰ ਅਸਤੀਫਾ ਦਵਾ ਕੇ ਐਮਐਲਏ ਬਣਾ ਕੇ ਮੰਤਰੀ ਬਣਾ ਲਿਆ ਤੇ ਹੁਣ ਚੌਵੀ ਅਕਤੂਬਰ ਨੂੰ ਜਿਹੜੀ ਹੈ ਰਾਜ ਸਭਾ ਦੀ ਸੀਟ ਲਈ ਵੋਟਾਂ ਪੈਣਗੀਆਂ। ਕਹਿੰਦੇ ਉਹਦੇ ਵਿੱਚ ਚੋਣ ਕਮਿਸ਼ਨ ਛੇ ਅਕਤੂਬਰ ਨੂੰ ਨੋਟੀਫਿਕੇਸ਼ਨ ਅਧ ਸੂਚਨਾ ਜਾਰੀ ਕਰ ਦੇਗਾ। ਨਾਮਜ਼ਦਗੀਆਂ ਬਾਰਾਂ ਤੇਰਾਂ ਅਕਤੂਬਰ ਤੱਕ ਮਿਤੀ ਹੈ ਜਿਹੜੀ ਨਾਮਜ਼ਦਗੀਆਂ ਦੀ, ਸੋਲਾਂ ਤੱਕ ਵਾਪਸ ਲਈਆਂ ਜਾ ਸਕਦੀਆਂ ਨੇ ਤੇ ਚੌਵੀ ਅਕਤੂਬਰ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪੈਣਗੀਆਂ।
ਜੀ।
ਉਹਨਾਂ ਦੀ ਗਿਣਤੀ ਚਾਰ ਵਜੇ ਹੋ ਜਾਏਗੀ। ਉਸੇ ਦਿਨ ਚੌਵੀ ਅਕਤੂਬਰ ਨੂੰ ਹੀ ਜਿਹੜਾ ਇਹ ਰਾਜ ਸਭਾ ਦਾ ਮੁਕਾਬਲਾ ਹੈਗਾ, ਇਹਦਾ ਐਲਾਨ ਕਰ ਦਿੱਤਾ ਜਾਵੇਗਾ। ਮੇਰਾ ਖਿਆਲ ਉੱਥੋਂ ਤੱਕ ਜਾਣ ਦੀ ਜ਼ਰੂਰਤ ਸ਼ਾਇਦ ਨਾ ਪਵੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਕੋਲੇ ਚੁਰਾਨਵੇਂ ਦੇ ਕਰੀਬ ਵਿਧਾਇਕ ਨੇ। ਇਹਨਾਂ ਦੇ ਕੁਝ ਸਵਾਲਾਂ ਦੇ ਘੇਰੇ 'ਚ ਵੀ ਨੇ। ਜੇ ਪਠਾਨ ਮਾਜਰਾ ਸਾਹਿਬ ਨਜ਼ਰ ਨਹੀਂ ਆ ਰਹੇ, ਮਨਜਿੰਦਰ ਸਿੰਘ ਲਾਲਪੁਰਾ, ਉਹਨੂੰ ਸਜ਼ਾ ਹੋ ਚੁੱਕੀ ਹੈ, ਉਹਦੀ ਵੋਟ ਹਾਲ ਦੀ ਘੜੀ ਨਹੀਂ ਮੰਨੀ ਜਾ ਸਕੇਗੀ ਜਦੋਂ ਤੱਕ ਉਹਨੂੰ ਹਾਈ ਕੋਰਟ ਤੋਂ ਕੋਈ ਰਾਹਤ ਨਹੀਂ ਮਿਲਦੀ।
ਜੀ ਜੀ
ਸੋ ਹੋ ਸਕਦਾ ਕਿ ਬਿਨਾਂ ਮੁਕਾਬਲਾ ਹੀ ਰਹਿ ਜਾਵੇ ਤੇ ਫਿਰ ਤਾਂ ਸੋਲਾਂ ਅਕਤੂਬਰ ਨੂੰ ਹੀ ਰਾਜ ਸਭਾ ਦੀ ਸੀਟ ਦਾ ਐਲਾਨ ਹੋ ਸਕਦਾ ਹੈ।
ਜੀ ਢਿੱਲੋਂ ਸਾਹਿਬ, ਜਿਵੇਂ ਤੁਸੀਂ ਮਨਜਿੰਦਰ ਸਿੰਘ ਲਾਲਪੁਰਾ ਦੀ ਗੱਲ ਕਰ ਰਹੇ ਸੀ ਤਾਂ ਆਪਾਂ ਦੱਸ ਦਈਏ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਲਾਲਪੁਰਾ ਨੇ ਆਪਣੀ ਸਜ਼ਾ ਨੂੰ ਚੁਣੌਤੀ ਦਿੰਦੇ ਹੋਏ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਪਟੀਸ਼ਨ ਦਾਇਰ ਕੀਤੀ ਹੈ ਚੁਣੌਤੀ ਦੀ।
ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਤਰਨਤਾਰਨ ਦੀ ਵਧੀਕ ਸੈਸ਼ਨ ਜੱਜ ਦੀ ਅਦਾਲਤ ਵੱਲੋਂ ਕੀਤੀ ਜਾ ਚੁੱਕੀ ਹੈ।
ਜੀ।
ਵੈਸੇ ਤਾਂ ਜਿਹੜਾ ਸਪੀਕਰ ਸਾਹਿਬ ਜਿਹੜੇ ਹੁਣ ਤੱਕ ਅਹੁਦਿਆਂ ਤੇ ਰਹੇ, ਉਹਨਾਂ ਦਾ ਕਹਿਣਾ ਇਹ ਸੀਟ ਆਟੋਮੈਟਿਕ ਖਾਲੀ ਹੋ ਜਾਂਦੀ ਹੈ, ਇਹਨਾਂ ਨੇ ਖਾਲੀ ਕਰਾਈ ਨਹੀਂ। ਕਿਸੇ ਵੀ ਵਿਅਕਤੀ ਕੋਲੇ ਉੱਪਰਲੀ ਅਦਾਲਤ ਵਿੱਚ ਜਾ ਕੇ ਚੁਣੌਤੀ ਦੇਣ ਦਾ ਮੌਕਾ ਮਿਲਦਾ ਹੈ। ਹੁਣ ਮਨਜਿੰਦਰ ਸਿੰਘ ਲਾਲਪੁਰਾ ਨੇ ਵੀ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਆਪਣੀ ਸਜ਼ਾ ਨੂੰ ਚੁਣੌਤੀ ਦੇ ਦਿੱਤੀ ਹੈ। ਪਤਾ ਹੈ ਕਿ ਤਿੰਨ ਮਾਰਚ ਦੋ ਹਜ਼ਾਰ ਤੇਰਾਂ ਨੂੰ ਇੱਕ ਔਰਤ ਨਾਲ ਝਗੜਾ ਹੋਇਆ ਸੀ। ਉਸ ਕੇਸ ਦੇ ਵਿੱਚ ਅੱਧੀ ਦਰਜਨ ਤੋਂ ਵੱਧ ਵਿਅਕਤੀਆਂ ਨੂੰ ਸਜ਼ਾ ਹੋਈ ਹੈ ਜੀ ਚ ਪੁਲਿਸ ਵਾਲੇ ਨੇ। ਅਜੇ ਤੱਕ ਮਾਨਯੋਗ ਉੱਚ ਅਦਾਲਤ ਨੇ ਜਿਹੜੀ ਦਸ ਸਤੰਬਰ ਨੂੰ ਸਜ਼ਾ ਹੋਈ ਉਹਦੇ ਤੇ ਕੋਈ ਰੋਕ ਨਹੀਂ ਲਾਈ
ਜੀ।
ਭਾਵ ਉਹਨਾਂ ਨੇ ਨੋਟਿਸ ਜਾਰੀ ਕਰਤਾ ਔਰ ਇੱਕ ਅਕਤੂਬਰ ਤੱਕ ਜਵਾਬ ਦੇਣ ਨੂੰ ਕਿਹਾ। ਉਸ ਤੋਂ ਬਾਅਦ ਇਹਦੇ ਤੇ ਬਹਿਸ ਹੋਵੇਗੀ। ਅੱਗੇ ਮਾਨਯੋਗ ਅਦਾਲਤ ਕਿਸ ਨਤੀਜੇ ਤੇ ਪਹੁੰਚਦੀ ਹੈ, ਇਹ ਤਾਂ ਸਮਾਂ ਦੱਸੇਗਾ। ਦੱਸਣਯੋਗ ਹੈ ਕਿ ਲੰਘੇ ਦਸ ਸਤੰਬਰ ਨੂੰ ਇਹਨੂੰ ਮਨਜਿੰਦਰ ਸਿੰਘ ਲਾਲਪੁਰਾ ਨੂੰ ਤਰਨਤਾਰਨ ਦੀ ਅਦਾਲਤ ਵੱਲੋਂ ਚਾਰ ਸਾਲ ਦੀ ਕੈਦ ਤੇ ਜੁਰਮਾਨੇ ਦੀ ਸਜ਼ਾ ਸੁਣਾਈ। ਇਹਦੇ ਨਾਲ ਕੁਝ ਵਿਅਕਤੀ ਹੋਰ ਵੀ ਸ਼ਾਮਲ ਨੇ। ਜੇ ਮਾਨਯੋਗ ਹਾਈ ਕੋਰਟ ਨੇ ਇਹਦੀ ਸਜ਼ਾ ਤੇ ਰੋਕ ਲਾਤੀ ਤਾਂ ਇਹਨੂੰ ਰਾਹਤ ਮਿਲ ਸਕਦੀ ਹੈ। ਅੱਗੇ ਦੇਖਿਆ ਜਾਵੇਗਾ ਕਿ ਹਾਈ ਕੋਰਟ ਉਸ ਵਾਲੇ ਪਾਸੇ ਤੁਰਦੀ ਹੈ ਕਿ ਨਹੀਂ ਤੁਰਦੀ, ਪਰ ਦੱਸਣਯੋਗ ਹੈ ਇਹ ਜਿਹੜਾ ਮਾਮਲਾ ਸੀ ਭਾਰਤ ਦੇ ਸੁਪਰੀਮ ਕੋਰਟ ਦੇ ਆਦੇਸ਼ਾਂ ਨਾਲ ਦਾਇਰ ਹੋਇਆ ਸੀ। ਮਾਨਯੋਗ ਉੱਚ ਅਦਾਲਤ ਇਹਦੇ ਵਿੱਚ ਕੋਈ ਫੈਸਲਾ ਕਰਦੀ ਹੈ ਕਿ ਨਹੀਂ ਕਰਦੀ, ਜਾਂ ਇਹ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਹੀ ਫੈਸਲਾ ਹੋਵੇਗਾ, ਆਉਣ ਵਾਲਾ ਸਮਾਂ ਦੱਸੇਗਾ।
ਜੀ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਹੈ ਤੇ ਇਸ ਦੌਰਾਨ ਉਹਨਾਂ ਪੀਐਮ ਮੋਦੀ ਨੂੰ ਪੰਜਾਬ ਦੇ ਹਾਲਾਤਾਂ ਦੀ ਰਿਪੋਰਟ ਸੌਂਪੀ ਹੈ।
ਪੰਜਾਬ ਦੇ ਰਾਜਪਾਲ ਮੌਜੂਦਾ ਗੁਲਾਬ ਚੰਦ ਕਟਾਰੀਆ ਪਿਛਲੇ ਲੰਬੇ ਸਮੇਂ ਤੋਂ ਦੂਜਾ ਬਾਗ ਕਾਫੀ ਸਰਗਰਮ ਨੇ।
ਜੀ।
ਇਸ ਤੋਂ ਜਿਹੜੇ ਪਹਿਲੇ ਰਾਜਪਾਲ ਸਨ ਬਨਵਾਰੀ ਲਾਲ ਪੁਰੋਹਿਤ, ਉਹ ਵੀ ਸਰਹੱਦੀ ਖੇਤਰਾਂ ਵਿੱਚ ਕਾਫੀ ਦੌਰਾ ਕਰਦੇ ਸਨ। ਪੰਜਾਬ ਦੇ ਉੱਤੇ ਇੱਕ ਬਹੁਤ ਵੱਡਾ ਇਲਜ਼ਾਮ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਵਪਾਰ ਬਹੁਤ ਹੈ, ਪਰ ਕਈ ਹੋਰ ਰਾਜ ਨੇ, ਉਹਨਾਂ ਨਾਲ ਤਾਂ ਕਦੇ ਮੁਕਾਬਲਾ ਕੀਤਾ ਹੀ ਨਹੀਂ ਜਾਂਦਾ। ਸੋ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਇਹ ਦੇਖਿਆ ਜਾ ਰਿਹਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਾਲ ਰਾਜਪਾਲ ਸਾਹਿਬ ਨੂੰ ਕਾਫੀ ਸਮਾਂ ਗੁਜ਼ਾਰਨ ਦਾ ਮੌਕਾ ਮਿਲਿਆ ਕੱਲ੍ਹ, ਜਿੱਥੇ ਉਹਨਾਂ ਨੇ ਉਹਨਾਂ ਨੂੰ ਪੰਜਾਬ ਦੀ ਸਥਿਤੀ, ਹੜ੍ਹਾਂ ਦੀ ਸਥਿਤੀ ਤੋਂ ਜਾਣੂ ਕਰਾਇਆ, ਨਸ਼ਾ ਵਗੈਰਾ ਇਹ ਸਾਰਾ ਕੁਝ ਉਹਨਾਂ ਨੇ ਜਾਣੂ ਕਰਾਇਆ।
ਜੀ।
ਇਹਦੇ ਵਿੱਚ ਉਹਨਾਂ ਨੇ ਸਰਹੱਦਾਂ ਦੇ ਉੱਤੇ ਜਿਹੜੇ ਕੈਮਰੇ ਲਾਏ ਜਾਣੇ ਨੇ, ਡਰੋਨ ਲਾਏ ਜਾਣੇ ਨੇ, ਉਹ ਪ੍ਰੋਜੈਕਟ ਬਾਰੇ ਵੀ ਖੁੱਲ੍ਹ ਕੇ ਗੱਲ ਕੀਤੀ ਹੈ ਪ੍ਰਧਾਨ ਮੰਤਰੀ ਦੇ ਨਾਲ।
ਗੁਲਾਬ ਚੰਦ ਕਟਾਰੀਆ ਸਾਹਿਬ ਨੇ। ਸੋ ਪਤਾ ਲੱਗਿਆ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕੱਲੀ ਕੱਲੀ ਗੱਲ ਤੋਂ ਜਾਣੂ ਕਰਾਇਆ ਹੈ। ਦੇਸ਼ ਦਾ ਗ੍ਰਹਿ ਮੰਤਰਾਲਾ ਅੱਗੇ ਕੀ ਗੱਲ ਕਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਨਾਲ ਹੀ ਉਹਨਾਂ ਨੇ, ਕਿਉਂਕਿ ਚੰਡੀਗੜ੍ਹ ਦੇ ਉਹ ਮੁੱਖ ਪ੍ਰਸ਼ਾਸਕ ਵੀ ਨੇ, ਉਹਨਾਂ ਨੇ ਆਰਥਿਕ ਵਿਕਾਸ ਨੂੰ ਹੁਲਾਰਾ ਦੇਣ ਲਈ Gujarat International Finance Technology City ਦੀ ਤਰਜ਼ ਤੇ ਇੱਥੇ ਵੀ ਕੁਝ ਮੰਗਾਂ ਰੱਖੀਆਂ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਨੇ ਕਾਫੀ ਕਹਿੰਦੇ ਗੰਭੀਰਤਾ ਨਾਲ ਸੁਣਿਆ।
ਜੀ,
ਤੇ ਅਗਲੇ ਸਮੇਂ ਦੇ ਵਿੱਚ ਕੀ ਕੇਂਦਰ ਸਰਕਾਰ ਪੰਜਾਬ ਲਈ, ਜਿਵੇਂ ਰਾਜਪਾਲ ਸਾਹਿਬ ਦੱਸ ਕੇ ਆਏ ਨੇ, ਕੋਈ ਵਿਸ਼ੇਸ਼ ਪੈਕੇਜ ਦਿੰਦੇ ਨੇ?
ਜੀ।
ਕਿਹਾ ਤੇ ਇਹ ਵੀ ਜਾ ਰਿਹਾ ਹੈ ਕਿ ਪੰਜਾਬ ਦੇ ਹੜ੍ਹਾਂ ਦੇ ਹੋਏ ਨੁਕਸਾਨ ਤੋਂ ਅਗਲੇ ਦਿਨਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਖਾਸ ਕਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਕੁਝ ਰਾਹਤ ਕਾਰਜ ਦਾ ਗੱਫਾ ਹੋਰ ਵੀ ਦੇ ਸਕਦੇ ਹੈ, ਕਿਉਂਕਿ ਰਾਜਪਾਲ ਸਾਹਿਬ ਨੇ ਵੀ ਕਿਹਾ ਸੀਗਾ ਕਿ ਜਿਹੜਾ ਇਹ ਸੋਲਾਂ ਸੌ ਕਰੋੜ ਪੰਜਾਬ ਨੂੰ ਰਾਹਤ ਦਿੱਤੀ ਹੈ, ਇਹ ਤਾਂ ਇੱਕ ਟੋਕਨ ਮਨੀ ਹੈ, ਇੱਕ ਪੇਸ਼ਗੀ ਪੈਸਾ ਹੈ। ਇਹ ਚੀਜ਼ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹ ਗੱਫਾ ਵੱਡਾ ਵੀ ਕਰ ਸਕਦੇ ਆ, ਕਿਉਂਕਿ ਅਸੀਂ ਸਮਝਦੇ ਹਾਂ ਡੇਰਾ ਬਾਬਾ ਨਾਨਕ ਸਾਈਡ ਦੇ ਉੱਤੇ ਤਕਰੀਬਨ ਅੱਧੀ ਦਰਜਨ ਦੇ ਆਧਾਰਿਤ ਵੱਖ-ਵੱਖ ਕੇਂਦਰ ਦੇ ਮਾਹਰਾਂ ਦੀ ਇੱਕ ਟੀਮ ਸਰਵੇਖਣ ਕਰਨ ਵਾਸਤੇ ਵੀ ਆਈ ਵੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਨੁਕਸਾਨ ਕਿੰਨਾ ਹੋਇਆ। ਜਿਵੇਂ ਰਾਜਪਾਲ ਸਾਹਿਬ ਨੇ ਭਰੋਸਾ ਦਿੱਤਾ ਸੀ ਕਿ ਪੰਜਾਬ ਦੇ ਸਾਡੇ ਪ੍ਰਧਾਨ ਮੰਤਰੀ ਜੀ ਪੰਜਾਬ ਨੂੰ ਇੱਕ ਹੋਰ ਪੈਕੇਜ ਵੀ ਦੇਣਗੇ, ਉਮੀਦ ਰੱਖੀ ਜਾ ਸਕਦੀ ਹੈ ਕਿ ਰਾਜਪਾਲ ਸਾਹਿਬ ਦੇ ਕਹਿਣ ਤੇ ਪ੍ਰਧਾਨ ਮੰਤਰੀ ਕੋਈ ਵਿਸ਼ੇਸ਼ ਪੈਕੇਜ ਦਾ ਤੋਹਫਾ ਪੰਜਾਬ ਨੂੰ ਦਿੰਦੇ ਆ ਜਾਂ ਨਹੀਂ, ਆਉਣ ਵਾਲਾ ਸਮਾਂ ਦੱਸੇਗਾ।
ਜੀ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਜੰਮੂ ਕਸ਼ਮੀਰ ਤੋਂ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਲਦਾਖ ਨੂੰ ਪੂਰਨ ਰਾਜ ਦੀ ਮੰਗ ਨੂੰ ਲੈ ਕੇ ਉੱਥੇ ਕਿਹਾ ਜਾ ਰਿਹਾ ਹੈ ਹਿੰਸਾ ਕਾਫੀ ਜ਼ਿਆਦਾ ਭੜਕ ਉੱਠੀ ਹੈ ਤੇ ਉੱਥੇ ਕਾਫੀ ਜ਼ਿਆਦਾ ਐਮਰਜੈਂਸੀ ਵਰਗੇ ਹਾਲਾਤ ਬਣ ਚੁੱਕੇ ਨੇ।
ਦੇਖੋ, ਲਦਾਖ ਬਾਰੇ ਪਹਿਲਾਂ ਤੋਂ ਹੀ ਇਹ ਸਵਾਲ ਉੱਥੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਇਹਨਾਂ ਨੇ ਯੂਟੀ ਦਾ ਦਰਜਾ ਦਿੱਤਾ। ਕਿਹਾ ਕੀ ਸੀ, ਉੱਥੋਂ ਦੇ ਤਾਂ ਹਾਲਾਤ ਹੀ ਬੜੇ ਸੁਧਰ ਜਾਣਗੇ। ਮੇਰਾ ਖਿਆਲ ਕੋਈ ਸੁਧਾਰ ਸੁਧੂਰ ਤਾਂ ਆਇਆ ਨਹੀਂ।
ਉਹਦੇ 'ਚ ਹੁਣ ਉੱਥੇ ਪ੍ਰਦਰਸ਼ਨ ਹੋ ਰਹੇ ਨੇ, ਖਾਸ ਕਰ ਵਿਦਿਆਰਥੀਆਂ ਦੇ ਵਿੱਚ ਇਹ ਪ੍ਰਦਰਸ਼ਨ ਹੋਏ ਨੇ। C R P F, Central Reserve Police Force, ਕਹਿੰਦੇ ਉਹਦੀ ਗੱਡੀ ਨੂੰ ਅੱਗ ਵਗੈਰਾ ਵੀ ਲਾ ਦਿੱਤੀ ਹੈ। ਉਹਨਾਂ ਨੂੰ ਕਾਬੂ ਕਰਨ ਵਾਸਤੇ ਪੱਥਰਬਾਜ਼ੀ ਵੀ ਹੋਈ ਪੁਲਿਸ ਨੇ ਹੰਝੂ ਗੈਸ ਦੇ ਗੋਲੇ ਵੀ ਛੱਡੇ ਹੈ।
ਜੀ।
ਤੇ ਇਹ ਸਾਰੇ ਮਾਮਲਿਆਂ ਦੇ ਨੂੰ ਲੈ ਕੇ ਉੱਥੋਂ ਦੇ ਹਾਲਾਤ ਕਾਫੀ ਨਾਜ਼ੁਕ ਨੇ। ਇਹ ਮਾਮਲੇ ਦੇ ਵਿੱਚ ਪ੍ਰਦਰਸ਼ਨਕਾਰੀਆਂ ਤੇ ਜਿਹੜਾ ਇਹ ਕੁਝ ਵਾਪਰ ਰਿਹਾ, ਇਹਦੇ ਤੇ ਕਾਬੂ ਪਾਉਣਾ ਕੇਂਦਰ ਸਰਕਾਰ ਦਾ ਕੰਮ ਹੈ, ਕਿਉਂਕਿ ਕੇਂਦਰ ਸਰਕਾਰ ਦਾ ਹੀ ਉੱਥੇ ਰਾਜ ਚੱਲ ਰਿਹਾ ਹੈ।
ਜੀ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਪਟੀਸ਼ਨ ਉੱਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਹਿਮ ਸੁਣਵਾਈ ਹੋਈ ਹੈ ਤੇ ਸੁਪਰੀਮ ਕੋਰਟ ਨੇ ਹੁਣ ਤੱਕ ਫੈਸਲਾ ਨਾ ਲੈਣ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਨੇ।
ਬਲਵੰਤ ਸਿੰਘ ਰਾਜੋਆਣਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੇ ਕਥਿਤ ਕਤਲ ਕੇਸ ਦੇ ਵਿੱਚ ਸਜ਼ਾ ਯਾਫਤਾ ਨੇ ਫਾਂਸੀ ਦੀ। ਉਹਨੂੰ ਇਹ ਲੰਬੇ ਸਮੇਂ ਤੋਂ ਹੋਇਆ, ਕਿਉਂਕਿ ਬੇਅੰਤ ਸਿੰਘ ਹੋਰਾਂ ਦਾ ਕਥਿਤ ਕਤਲ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਪੰਜਾਬ ਦੇ ਸਿਵਲ ਸਕੱਤਰੇਤ ਚੰਡੀਗੜ੍ਹ ਦੇ ਬਾਹਰ ਇੱਕ ਕਾਰ ਦੇ ਵਿੱਚ ਬੰਬ ਧਮਾਕੇ 'ਚ ਹੋਇਆ ਸੀ। ਉਹਦੇ ਵਿੱਚ ਬਲਵੰਤ ਸਿੰਘ ਰਾਜੋਆਣਾ, ਪਹਿਲੀ ਗੱਲ ਤਾਂ ਉਹਨੇ ਕੋਈ ਆਪਣੀ ਪਟੀਸ਼ਨ ਹੀ ਨਹੀਂ ਪਾਈ। ਉਹਦੀ ਜੇ ਰਹਿਮ ਦੀ ਪਟੀਸ਼ਨ ਪਾਈ ਸੀ, ਉਹ ਸ਼੍ਰੋਮਣੀ ਕਮੇਟੀ ਨੇ ਪਾਈ ਸੀ। ਇਹਦੇ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿ ਚੁੱਕਿਆ ਕਿ ਜਿਹੜਾ ਬੰਦੇ ਨੂੰ ਅਹਿਸਾਸ ਹੀ ਨਹੀਂ ਉਹਨੂੰ ਮਾਫੀ ਕਦੇ ਦਿੱਤੀ ਜਾਵੇ?
ਜੀ ਬਿਲਕੁਲ।
ਇਹ ਮਾਮਲਾ ਮਾਨਯੋਗ ਸੁਪਰੀਮ ਕੋਰਟ ਦੇ ਕੋਲ ਸੁਣਵਾਈ ਅਧੀਨ ਸੀ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਹੈ ਕਿ ਭਾਈ ਹੁਣ ਤੱਕ ਤੁਸੀਂ ਇਹਦੇ ਤੇ ਫੈਸਲਾ ਕਿਉਂ ਨਹੀਂ ਕੀਤਾ? ਜਦੋਂ ਉਹਨੇ ਅਪੀਲ ਹੀ ਨਹੀਂ ਕੀਤੀ ਤੇ ਫਿਰ ਤੁਸੀਂ ਫਾਂਸੀ ਵਾਲਾ ਕਿਉਂ ਨਹੀਂ ਕਰਦੇ? ਉਹ ਤਾਂ ਬਹੁਤ ਵਾਰ ਕਹਿ ਚੁੱਕੇ, ਮੈਨੂੰ ਇਸ ਕਾਨੂੰਨ ਤੇ ਭਰੋਸਾ ਹੀ ਨਹੀਂ, ਤੁਸੀਂ ਜੋ ਸਜ਼ਾ ਦੇਣੀ ਆ ਮੈਨੂੰ ਦੇ ਦਿਓ। ਇੱਕ ਵਾਰੀ ਪਹਿਲਾਂ ਵੀ ਫਾਂਸੀ ਦੇ ਵਾਰੰਟ ਆ ਗਏ ਸਨ, ਉਦੋਂ ਫਿਰ ਬੜਾ ਪੰਜਾਬ ਦੇ ਹਾਲਾਤਾਂ ਨੂੰ ਵੇਖਦੇ ਹੋਏ ਇਹਦੇ ਵਿੱਚ ਤਬਦੀਲੀ ਹੋਈ ਸੀ। ਤਾਂ ਇਹਦੀ ਸੁਣਵਾਈ ਹੁਣ ਅਗਲੀ ਪੰਦਰਾਂ ਅਕਤੂਬਰ ਤੇ ਪਾਤੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਤੇ ਉਹਦੀ ਜਿਹੜੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਹੋਈ ਹੈ।
ਜੀ ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।